ਧੰਨ ਬਾਬਾ ਸ਼੍ਰੀ ਚੰਦ ਜੀ। ਇੱਕ ਓੰਕਾਰ ਸਤਿਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਤੂੰ ਨਿਰਮਲ ਜੋਤ ਦਾ ਰੂਪ ਹੈ, ਤੂੰ ਸੱਚ ਦੇ ਸਮੁੰਦਰ ਵਿੱਚ ਲੀਨ ਰਹਿਣ ਵਾਲਾ ਹੈ। ਤੇਰੇ ਦਰਸ਼ਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਤੇਰਾ ਨਾਮ ਜਪਣ ਨਾਲ ਅੰਦਰ ਅੰਮ੍ਰਿਤ ਵਰਸਦਾ ਹੈ। ਹੇ ਬਾਬਾ ਸ਼੍ਰੀ ਚੰਦ ਜੀ, ਤੂੰ ਤਿਆਗ ਦਾ ਰਾਹ ਦਿਖਾਇਆ, ਤੂੰ ਨਾਮ ਦਾ ਦੀਵਾ ਜਗਾਇਆ, ਤੂੰ ਅਹੰਕਾਰ ਨੂੰ ਮਿਟਾਇਆ, ਤੂੰ ਮਨ ਨੂੰ ਮੰਦਰ ਬਣਾਇਆ। ਜਿਸ ਨੇ ਤੇਰਾ ਸਿਮਰਨ ਕੀਤਾ, ਉਸ ਦਾ ਜੀਵਨ ਸਫਲ ਹੋਇਆ। ਜਿਸ ਨੇ ਤੇਰਾ ਨਾਮ ਲਿਆ, ਉਸ ਦੇ ਦੁੱਖ ਦੂਰ ਹੋ ਗਏ। ਜਿਸ ਨੇ ਤੇਰੇ ਚਰਨ ਫੜੇ, ਉਸ ਨੂੰ ਸੱਚੀ ਸ਼ਾਂਤੀ ਮਿਲੀ। ਹੇ ਮਨ, ਸੁਣ ਮੇਰੀ ਗੱਲ, ਇਹ ਜਗਤ ਛਲ ਹੈ, ਇਹ ਜਗਤ ਸੁਪਨਾ ਹੈ, ਇੱਥੇ ਕੋਈ ਸਦਾ ਨਾਲ ਨਹੀਂ। ਮਾਤਾ, ਪਿਤਾ, ਭਰਾ, ਭੈਣ ਸਭ ਸਮੇਂ ਦੇ ਨਾਲ ਵਿਛੜ ਜਾਣੇ ਹਨ। ਸੱਚਾ ਸਾਥੀ ਕੇਵਲ ਨਾਮ ਹੈ, ਸੱਚਾ ਸਹਾਰਾ ਕੇਵਲ ਪ੍ਰਭੂ ਹੈ। ਜਿਸ ਦਿਨ ਸਾਹ ਟੁੱਟੇਗਾ, ਉਸ ਦਿਨ ਸਭ ਕੁਝ ਇੱਥੇ ਰਹਿ ਜਾਵੇਗਾ। ਹੇ ਮਨ, ਕਿਉਂ ਲਾਲਚ ਕਰਦਾ ਹੈ? ਕਿਉਂ ਮੋਹ ਵਿੱਚ ਫਸਦਾ ਹੈ? ਧਨ ਨਾਲ ਕੋਈ ਨਹੀਂ ਬਚਿਆ, ਰਾਜ ਨਾਲ ਕੋਈ ਅਟਲ ਨਹੀਂ ਹੋਇਆ। ਨਾਮ ਨੂੰ ਹਿਰਦੇ ਵਿੱਚ ਵਸਾ, ਸਾਹ ਆਉਂਦੇ ਜਾਵੇ ਨਾਮ ਜਪਦਾ ਜਾ, ਕੰਮ ਕਰਦਾ ਰਹਿ, ਪਰ ਮਨ ਪ੍ਰਭੂ ਨਾਲ ਜੋੜ। ਤਿਆਗ ਬਾਹਰ ਦਾ ਨਹੀਂ, ਅੰਦਰ ਦਾ ਹੈ। ਕੱਪੜੇ ਛੱਡਣ ਨਾਲ ਕੁਝ ਨਹੀਂ ਮਿਲਦਾ, ਮਨ ਦੇ ਵਿਕਾਰ ਛੱਡਣੇ ਪੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜੇ ਮਨ ਨੂੰ ਅੰਨ੍ਹਾ ਕਰਦੇ ਹਨ। ਜਿਸ ਨੇ ਇਹਨਾਂ ਨੂੰ ਮਾਰ ਲਿਆ, ਉਹ ਜਿਉਂਦਾ ਮੁਕਤ ਹੋ ਗਿਆ। ਉਹ ਹਰ ਥਾਂ ਪ੍ਰਭੂ ਨੂੰ ਵੇਖਦਾ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ। ਦਇਆ ਧਰਮ ਦੀ ਜੜ੍ਹ ਹੈ, ਖਿਮਾ ਮਨ ਦੀ ਸ਼ੋਭਾ ਹੈ, ਨਿਮਰਤਾ ਸੱਚੀ ਦੌਲਤ ਹੈ, ਸੰਤੋਖ ਸਭ ਤੋਂ ਵੱਡਾ ਖਜ਼ਾਨਾ ਹੈ। ਬਾਬਾ ਸ਼੍ਰੀ ਚੰਦ ਜੀ ਦੀ ਦ੍ਰਿਸ਼ਟੀ ਵਿੱਚ ਸਭ ਇੱਕੋ ਜੋਤ ਹਨ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਪ੍ਰਭੂ ਦੀ ਰਚਨਾ ਹਨ। ਹੇ ਮਨੁੱਖਾ, ਤੂੰ ਦੂਜਿਆਂ ਨੂੰ ਦੁੱਖ ਦੇ ਕੇ ਸੁੱਖ ਨਹੀਂ ਪਾ ਸਕਦਾ, ਤੂੰ ਝੂਠ ਨਾਲ ਸੱਚ ਨਹੀਂ ਲੱਭ ਸਕਦਾ, ਤੂੰ ਹੰਕਾਰ ਨਾਲ ਪ੍ਰਭੂ ਨਹੀਂ ਮਿਲ ਸਕਦਾ। ਸੱਚ ਬੋਲ, ਸੱਚ ਕਮਾ, ਸੱਚਾ ਜੀਵਨ ਜੀ, ਨਾਮ ਨਾਲ ਪ੍ਰੀਤ ਜੋੜ, ਸਤਿਗੁਰ ਦੀ ਸ਼ਰਨ ਪੈ।
ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸ ਨੇ ਸਭ ਕੁਝ ਜਾਣ ਲਿਆ। ਜਿਸ ਨੇ ਮਨ ਨੂੰ ਜਿੱਤ ਲਿਆ, ਉਸ ਨੇ ਸੰਸਾਰ ਜਿੱਤ ਲਿਆ। ਰਾਤ ਦਿਨ ਸੇ ਨਾਮ ਸਿਮਰਨ ਕਰ, ਉੱਠਦੇ ਬੈਠਦੇ ਨਾਮ ਲੈ, ਸਾਹਾਂ ਨਾਲ ਨਾਮ ਜੋੜ, ਫਿਰ ਕੋਈ ਡਰ ਨਹੀਂ ਰਹੇਗਾ। ਹੇ ਬਾਬਾ ਸ਼੍ਰੀ ਚੰਦ ਜੀ, ਤੇਰੀ ਕਿਰਪਾ ਨਾਲ ਮਨ ਨਿਰਲੇਪ ਹੋਵੇ, ਤੇਰੀ ਮਿਹਰ ਨਾਲ ਪ੍ਰੇਮ ਵਧੇ, ਤੇਰੇ ਚਰਨਾਂ ਵਿੱਚ ਸਦਾ ਨਿਵਾਸ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਤੇਰਾ ਨਾਮ, ਧੰਨ ਧੰਨ ਤੇਰੀ ਬਾਣੀ, ਧੰਨ ਧੰਨ ਤੇਰਾ ਦਰ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਧੰਨ ਬਾਬਾ ਸ਼੍ਰੀ ਚੰਦ ਜੀ। ਇੱਕ ਓੰਕਾਰ ਸਤਿਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਤੂੰ ਨਿਰਮਲ ਜੋਤ ਦਾ ਰੂਪ ਹੈ, ਤੂੰ ਸੱਚ ਦੇ ਸਮੁੰਦਰ ਵਿੱਚ ਲੀਨ ਰਹਿਣ ਵਾਲਾ ਹੈ। ਤੇਰੇ ਦਰਸ਼ਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਤੇਰਾ ਨਾਮ ਜਪਣ ਨਾਲ ਅੰਦਰ ਅੰਮ੍ਰਿਤ ਵਰਸਦਾ ਹੈ। ਹੇ ਬਾਬਾ ਸ਼੍ਰੀ ਚੰਦ ਜੀ, ਤੂੰ ਤਿਆਗ ਦਾ ਰਾਹ ਦਿਖਾਇਆ, ਤੂੰ ਨਾਮ ਦਾ ਦੀਵਾ ਜਗਾਇਆ, ਤੂੰ ਅਹੰਕਾਰ ਨੂੰ ਮਿਟਾਇਆ, ਤੂੰ ਮਨ ਨੂੰ ਮੰਦਰ ਬਣਾਇਆ। ਜਿਸ ਨੇ ਤੇਰਾ ਸਿਮਰਨ ਕੀਤਾ, ਉਸ ਦਾ ਜੀਵਨ ਸਫਲ ਹੋਇਆ। ਜਿਸ ਨੇ ਤੇਰਾ ਨਾਮ ਲਿਆ, ਉਸ ਦੇ ਦੁੱਖ ਦੂਰ ਹੋ ਗਏ। ਜਿਸ ਨੇ ਤੇਰੇ ਚਰਨ ਫੜੇ, ਉਸ ਨੂੰ ਸੱਚੀ ਸ਼ਾਂਤੀ ਮਿਲੀ। ਹੇ ਮਨ, ਸੁਣ ਮੇਰੀ ਗੱਲ, ਇਹ ਜਗਤ ਛਲ ਹੈ, ਇਹ ਜਗਤ ਸੁਪਨਾ ਹੈ, ਇੱਥੇ ਕੋਈ ਸਦਾ ਨਾਲ ਨਹੀਂ। ਮਾਤਾ, ਪਿਤਾ, ਭਰਾ, ਭੈਣ ਸਭ ਸਮੇਂ ਦੇ ਨਾਲ ਵਿਛੜ ਜਾਣੇ ਹਨ। ਸੱਚਾ ਸਾਥੀ ਕੇਵਲ ਨਾਮ ਹੈ, ਸੱਚਾ ਸਹਾਰਾ ਕੇਵਲ ਪ੍ਰਭੂ ਹੈ। ਜਿਸ ਦਿਨ ਸਾਹ ਟੁੱਟੇਗਾ, ਉਸ ਦਿਨ ਸਭ ਕੁਝ ਇੱਥੇ ਰਹਿ ਜਾਵੇਗਾ। ਹੇ ਮਨ, ਕਿਉਂ ਲਾਲਚ ਕਰਦਾ ਹੈ? ਕਿਉਂ ਮੋਹ ਵਿੱਚ ਫਸਦਾ ਹੈ? ਧਨ ਨਾਲ ਕੋਈ ਨਹੀਂ ਬਚਿਆ।
ਰਾਜ ਨਾਲ ਕੋਈ ਅਟੱਲ ਨਹੀਂ ਹੋਇਆ। ਨਾਮ ਨੂੰ ਹਿਰਦੇ ਵਿੱਚ ਵਸਾ, ਸਾਹ ਆਉਂਦੇ ਜਾਵੇ ਨਾਮ ਜਪਦਾ ਜਾ। ਕੰਮ ਕਰਦਾ ਰਹਿ ਪਰ ਮਨ ਪ੍ਰਭੂ ਨਾਲ ਜੋੜ। ਤਿਆਗ ਬਾਹਰ ਦਾ ਨਹੀਂ, ਅੰਦਰ ਦਾ ਹੈ। ਕੱਪੜੇ ਛੱਡਣ ਨਾਲ ਕੁਝ ਨਹੀਂ ਮਿਲਦਾ, ਮਨ ਦੇ ਵਿਕਾਰ ਛੱਡਣੇ ਪੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜੇ ਮਨ ਨੂੰ ਅੰਨ੍ਹਾ ਕਰਦੇ ਹਨ। ਜਿਸ ਨੇ ਇਹਨਾਂ ਨੂੰ ਮਾਰ ਲਿਆ, ਉਹ ਜਿਉਂਦਾ ਮੁਕਤ ਹੋ ਗਿਆ। ਉਹ ਹਰ ਥਾਂ ਪ੍ਰਭੂ ਨੂੰ ਵੇਖਦਾ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ। ਦਇਆ ਧਰਮ ਦੀ ਜੜ੍ਹ ਹੈ, ਖਿਮਾ ਮਨ ਦੀ ਸ਼ੋਭਾ ਹੈ, ਨਿਮਰਤਾ ਸੱਚੀ ਦੌਲਤ ਹੈ, ਸੰਤੋਖ ਸਭ ਤੋਂ ਵੱਡਾ ਖਜ਼ਾਨਾ ਹੈ। ਬਾਬਾ ਸ਼੍ਰੀ ਚੰਦ ਜੀ ਦੀ ਦ੍ਰਿਸ਼ਟੀ ਵਿੱਚ ਸਭ ਇੱਕੋ ਜੋਤ ਹਨ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਪ੍ਰਭੂ ਦੀ ਰਚਨਾ ਹਨ। ਹੇ ਮਨੁੱਖਾ, ਤੂੰ ਦੂਜਿਆਂ ਨੂੰ ਦੁੱਖ ਦੇ ਕੇ ਸੁੱਖ ਨਹੀਂ ਪਾ ਸਕਦਾ, ਤੂੰ ਝੂਠ ਨਾਲ ਸੱਚ ਨਹੀਂ ਲੱਭ ਸਕਦਾ, ਤੂੰ ਹੰਕਾਰ ਨਾਲ ਪ੍ਰਭੂ ਨਹੀਂ ਮਿਲ ਸਕਦਾ। ਸੱਚ ਬੋਲ, ਸੱਚ ਕਮਾ, ਸੱਚਾ ਜੀਵਨ ਜੀ, ਨਾਮ ਨਾਲ ਪ੍ਰੀਤ ਜੋੜ, ਸਤਿਗੁਰ ਦੀ ਸ਼ਰਨ ਪੈ। ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸ ਨੇ ਸਭ ਕੁਝ ਜਾਣ ਲਿਆ। ਜਿਸ ਨੇ ਮਨ ਨੂੰ ਜਿੱਤ ਲਿਆ, ਉਸ ਨੇ ਸੰਸਾਰ ਜਿੱਤ ਲਿਆ। ਰਾਤ ਦਿਨ ਸੇ ਨਾਮ ਸਿਮਰਨ ਕਰ, ਉੱਠਦੇ ਬੈਠਦੇ ਨਾਮ ਲੈ, ਸਾਹਾਂ ਨਾਲ ਨਾਮ ਜੋੜ, ਫਿਰ ਕੋਈ ਡਰ ਨਹੀਂ ਰਹੇਗਾ। ਹੇ ਬਾਬਾ ਸ਼੍ਰੀ ਚੰਦ ਜੀ, ਤੇਰੀ ਕਿਰਪਾ ਨਾਲ ਮਨ ਨਿਰਲੇਪ ਹੋਵੇ, ਤੇਰੀ ਮਿਹਰ ਨਾਲ ਪ੍ਰੇਮ ਵਧੇ, ਤੇਰੇ ਚਰਨਾਂ ਵਿੱਚ ਸਦਾ ਨਿਵਾਸ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਤੇਰਾ ਨਾਮ, ਧੰਨ ਧੰਨ ਤੇਰੀ ਬਾਣੀ, ਧੰਨ ਧੰਨ ਤੇਰਾ ਦਰ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਧੰਨ ਬਾਬਾ ਸ਼੍ਰੀ ਚੰਦ ਜੀ। ਇੱਕ ਓੰਕਾਰ ਸਤਿਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਤੂੰ ਨਿਰਮਲ ਜੋਤ ਦਾ ਰੂਪ ਹੈ, ਤੂੰ ਸੱਚ ਦੇ ਸਮੁੰਦਰ ਵਿੱਚ ਲੀਨ ਰਹਿਣ ਵਾਲਾ ਹੈ। ਤੇਰੇ ਦਰਸ਼ਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਤੇਰਾ ਨਾਮ ਜਪਣ ਨਾਲ ਅੰਦਰ ਅੰਮ੍ਰਿਤ ਵਰਸਦਾ ਹੈ।
ਹੇ ਬਾਬਾ ਸ਼੍ਰੀ ਚੰਦ ਜੀ, ਤੂੰ ਤਿਆਗ ਦਾ ਰਾਹ ਦਿਖਾਇਆ, ਤੂੰ ਨਾਮ ਦਾ ਦੀਵਾ ਜਗਾਇਆ, ਤੂੰ ਅਹੰਕਾਰ ਨੂੰ ਮਿਟਾਇਆ, ਤੂੰ ਮਨ ਨੂੰ ਮੰਦਰ ਬਣਾਇਆ। ਜਿਸ ਨੇ ਤੇਰਾ ਸਿਮਰਨ ਕੀਤਾ, ਉਸ ਦਾ ਜੀਵਨ ਸਫਲ ਹੋਇਆ। ਜਿਸ ਨੇ ਤੇਰਾ ਨਾਮ ਲਿਆ, ਉਸ ਦੇ ਦੁੱਖ ਦੂਰ ਹੋ ਗਏ। ਜਿਸ ਨੇ ਤੇਰੇ ਚਰਨ ਫੜੇ, ਉਸ ਨੂੰ ਸੱਚੀ ਸ਼ਾਂਤੀ ਮਿਲੀ। ਹੇ ਮਨ, ਸੁਣ ਮੇਰੀ ਗੱਲ, ਇਹ ਜਗਤ ਛਲ ਹੈ, ਇਹ ਜਗਤ ਸੁਪਨਾ ਹੈ, ਇੱਥੇ ਕੋਈ ਸਦਾ ਨਾਲ ਨਹੀਂ। ਮਾਤਾ, ਪਿਤਾ, ਭਰਾ, ਭੈਣ ਸਭ ਸਮੇਂ ਦੇ ਨਾਲ ਵਿਛੜ ਜਾਣੇ ਹਨ। ਸੱਚਾ ਸਾਥੀ ਕੇਵਲ ਨਾਮ ਹੈ, ਸੱਚਾ ਸਹਾਰਾ ਕੇਵਲ ਪ੍ਰਭੂ ਹੈ। ਜਿਸ ਦਿਨ ਸਾਹ ਟੁੱਟੇਗਾ, ਉਸ ਦਿਨ ਸਭ ਕੁਝ ਇੱਥੇ ਰਹਿ ਜਾਵੇਗਾ। ਹੇ ਮਨ, ਕਿਉਂ ਲਾਲਚ ਕਰਦਾ ਹੈ, ਕਿਉਂ ਮੋਹ ਵਿੱਚ ਫਸਦਾ ਹੈ? ਧਨ ਨਾਲ ਕੋਈ ਨਹੀਂ ਬਚਿਆ, ਰਾਜ ਨਾਲ ਕੋਈ ਅਟਲ ਨਹੀਂ ਹੋਇਆ। ਨਾਮ ਨੂੰ ਹਿਰਦੇ ਵਿੱਚ ਵਸਾ, ਸਾਹ ਆਉਂਦੇ ਜਾਵੇ ਨਾਮ ਜਪਦਾ ਜਾ, ਕੰਮ ਕਰਦਾ ਰਹਿ ਪਰ ਮਨ ਪ੍ਰਭੂ ਨਾਲ ਜੋੜ। ਤਿਆਗ ਬਾਹਰ ਦਾ ਨਹੀਂ, ਅੰਦਰ ਦਾ ਹੈ। ਕੱਪੜੇ ਛੱਡਣ ਨਾਲ ਕੁਝ ਨਹੀਂ ਮਿਲਦਾ, ਮਨ ਦੇ ਵਿਕਾਰ ਛੱਡਣੇ ਪੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜੇ ਮਨ ਨੂੰ ਅੰਨ੍ਹਾ ਕਰਦੇ ਹਨ। ਜਿਸ ਨੇ ਇਹਨਾਂ ਨੂੰ ਮਾਰ ਲਿਆ, ਉਹ ਜਿਉਂਦਾ ਮੁਕਤ ਹੋ ਗਿਆ। ਉਹ ਹਰ ਥਾਂ ਪ੍ਰਭੂ ਨੂੰ ਵੇਖਦਾ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ। ਦਇਆ ਧਰਮ ਦੀ ਜੜ੍ਹ ਹੈ, ਖਿਮਾ ਮਨ ਦੀ ਸ਼ੋਭਾ ਹੈ, ਨਿਮਰਤਾ ਸੱਚੀ ਦੌਲਤ ਹੈ, ਸੰਤੋਖ ਸਭ ਤੋਂ ਵੱਡਾ ਖਜ਼ਾਨਾ ਹੈ। ਬਾਬਾ ਸ਼੍ਰੀ ਚੰਦ ਜੀ ਦੀ ਦ੍ਰਿਸ਼ਟੀ ਵਿੱਚ ਸਭ ਇੱਕੋ ਜੋਤ ਹਨ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਪ੍ਰਭੂ ਦੀ ਰਚਨਾ ਹਨ। ਹੇ ਮਨੁੱਖਾ, ਤੂੰ ਦੂਜਿਆਂ ਨੂੰ ਦੁੱਖ ਦੇ ਕੇ ਸੁੱਖ ਨਹੀਂ ਪਾ ਸਕਦਾ, ਤੂੰ ਝੂਠ ਨਾਲ ਸੱਚ ਨਹੀਂ ਲੱਭ ਸਕਦਾ, ਤੂੰ ਹੰਕਾਰ ਨਾਲ ਪ੍ਰਭੂ ਨਹੀਂ ਮਿਲ ਸਕਦਾ। ਸੱਚ ਬੋਲ, ਸੱਚ ਕਮਾ, ਸੱਚਾ ਜੀਵਨ ਜੀ, ਨਾਮ ਨਾਲ ਪ੍ਰੀਤ ਜੋੜ, ਸਤਿਗੁਰ ਦੀ ਸ਼ਰਨ ਪੈ। ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸ ਨੇ ਸਭ ਕੁਝ ਜਾਣ ਲਿਆ। ਜਿਸ ਨੇ ਮਨ ਨੂੰ ਜਿੱਤ ਲਿਆ, ਉਸ ਨੇ ਸੰਸਾਰ ਜਿੱਤ ਲਿਆ। ਰਾਤ ਦਿਨ ਸੇ ਨਾਮ ਸਿਮਰਨ ਕਰ, ਉੱਠਦੇ ਬੈਠਦੇ ਨਾਮ ਲੈ, ਸਾਹਾਂ ਨਾਲ ਨਾਮ ਜੋੜ, ਫਿਰ ਕੋਈ ਡਰ ਨਹੀਂ ਰਹੇਗਾ। ਹੇ ਬਾਬਾ ਸ਼੍ਰੀ ਚੰਦ ਜੀ, ਤੇਰੀ ਕਿਰਪਾ ਨਾਲ ਮਨ ਨਿਰਲੇਪ ਹੋਵੇ, ਤੇਰੀ ਮਿਹਰ ਨਾਲ ਪ੍ਰੇਮ ਵਧੇ।
ਤੇਰੇ ਚਰਨਾਂ ਵਿੱਚ ਸਦਾ ਨਿਵਾਸ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਤੇਰਾ ਨਾਮ, ਧੰਨ ਧੰਨ ਤੇਰੀ ਬਾਣੀ, ਧੰਨ ਧੰਨ ਤੇਰਾ ਦਰ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਧੰਨ ਬਾਬਾ ਸ਼੍ਰੀ ਚੰਦ ਜੀ। ਇੱਕ ਓੰਕਾਰ ਸਤਿਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਤੂੰ ਨਿਰਮਲ ਜੋਤ ਦਾ ਰੂਪ ਹੈ, ਤੂੰ ਸੱਚ ਦੇ ਸਮੁੰਦਰ ਵਿੱਚ ਲੀਨ ਰਹਿਣ ਵਾਲਾ ਹੈ। ਤੇਰੇ ਦਰਸ਼ਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਤੇਰਾ ਨਾਮ ਜਪਣ ਨਾਲ ਅੰਦਰ ਅੰਮ੍ਰਿਤ ਵਰਸਦਾ ਹੈ। ਹੇ ਬਾਬਾ ਸ਼੍ਰੀ ਚੰਦ ਜੀ, ਤੂੰ ਤਿਆਗ ਦਾ ਰਾਹ ਦਿਖਾਇਆ, ਤੂੰ ਨਾਮ ਦਾ ਦੀਵਾ ਜਗਾਇਆ, ਤੂੰ ਅਹੰਕਾਰ ਨੂੰ ਮਿਟਾਇਆ, ਤੂੰ ਮਨ ਨੂੰ ਮੰਦਰ ਬਣਾਇਆ। ਜਿਸ ਨੇ ਤੇਰਾ ਸਿਮਰਨ ਕੀਤਾ, ਉਸ ਦਾ ਜੀਵਨ ਸਫਲ ਹੋਇਆ। ਜਿਸ ਨੇ ਤੇਰਾ ਨਾਮ ਲਿਆ, ਉਸ ਦੇ ਦੁੱਖ ਦੂਰ ਹੋ ਗਏ। ਜਿਸ ਨੇ ਤੇਰੇ ਚਰਨ ਫੜੇ, ਉਸ ਨੂੰ ਸੱਚੀ ਸ਼ਾਂਤੀ ਮਿਲੀ। ਹੇ ਮਨ, ਸੁਣ ਮੇਰੀ ਗੱਲ, ਇਹ ਜਗਤ ਛਲ ਹੈ, ਇਹ ਜਗਤ ਸੁਪਨਾ ਹੈ, ਇੱਥੇ ਕੋਈ ਸਦਾ ਨਾਲ ਨਹੀਂ। ਮਾਤਾ, ਪਿਤਾ, ਭਰਾ, ਭੈਣ ਸਭ ਸਮੇਂ ਦੇ ਨਾਲ ਵਿਛੜ ਜਾਣੇ ਹਨ। ਸੱਚਾ ਸਾਥੀ ਕੇਵਲ ਨਾਮ ਹੈ, ਸੱਚਾ ਸਹਾਰਾ ਕੇਵਲ ਪ੍ਰਭੂ ਹੈ। ਜਿਸ ਦਿਨ ਸਾਹ ਟੁੱਟੇਗਾ, ਉਸ ਦਿਨ ਸਭ ਕੁਝ ਇੱਥੇ ਰਹਿ ਜਾਵੇਗਾ। ਹੇ ਮਨ, ਕਿਉਂ ਲਾਲਚ ਕਰਦਾ ਹੈ? ਕਿਉਂ ਮੋਹ ਵਿੱਚ ਫਸਦਾ ਹੈ? ਧਨ ਨਾਲ ਕੋਈ ਨਹੀਂ ਬਚਿਆ, ਰਾਜ ਨਾਲ ਕੋਈ ਅਟਲ ਨਹੀਂ ਹੋਇਆ। ਨਾਮ ਨੂੰ ਹਿਰਦੇ ਵਿੱਚ ਵਸਾ, ਸਾਹ ਆਉਂਦੇ ਜਾਵੇ ਨਾਮ ਜਪਦਾ ਜਾ, ਕੰਮ ਕਰਦਾ ਰਹਿ, ਪਰ ਮਨ ਪ੍ਰਭੂ ਨਾਲ ਜੋੜ। ਤਿਆਗ ਬਾਹਰ ਦਾ ਨਹੀਂ, ਅੰਦਰ ਦਾ ਹੈ। ਕੱਪੜੇ ਛੱਡਣ ਨਾਲ ਕੁਝ ਨਹੀਂ ਮਿਲਦਾ, ਮਨ ਦੇ ਵਿਕਾਰ ਛੱਡਣੇ ਪੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜੇ ਮਨ ਨੂੰ ਅੰਨ੍ਹਾ ਕਰਦੇ ਹਨ।
ਜਿਸ ਨੇ ਇਹਨਾਂ ਨੂੰ ਮਾਰ ਲਿਆ, ਉਹ ਜਿਉਂਦਾ ਮੁਕਤ ਹੋ ਗਿਆ। ਉਹ ਹਰ ਥਾਂ ਪ੍ਰਭੂ ਨੂੰ ਵੇਖਦਾ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ। ਦਇਆ ਧਰਮ ਦੀ ਜੜ੍ਹ ਹੈ, ਖਿਮਾ ਮਨ ਦੀ ਸ਼ੋਭਾ ਹੈ, ਨਿਮਰਤਾ ਸੱਚੀ ਦੌਲਤ ਹੈ, ਸੰਤੋਖ ਸਭ ਤੋਂ ਵੱਡਾ ਖਜ਼ਾਨਾ ਹੈ। ਬਾਬਾ ਸ਼੍ਰੀ ਚੰਦ ਜੀ ਦੀ ਦ੍ਰਿਸ਼ਟੀ ਵਿੱਚ ਸਭ ਇੱਕੋ ਜੋਤ ਹਨ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਪ੍ਰਭੂ ਦੀ ਰਚਨਾ ਹਨ। ਹੇ ਮਨੁੱਖਾ, ਤੂੰ ਦੂਜਿਆਂ ਨੂੰ ਦੁੱਖ ਦੇ ਕੇ ਸੁੱਖ ਨਹੀਂ ਪਾ ਸਕਦਾ, ਤੂੰ ਝੂਠ ਨਾਲ ਸੱਚ ਨਹੀਂ ਲੱਭ ਸਕਦਾ, ਤੂੰ ਹੰਕਾਰ ਨਾਲ ਪ੍ਰਭੂ ਨਹੀਂ ਮਿਲ ਸਕਦਾ। ਸੱਚ ਬੋਲ, ਸੱਚ ਕਮਾ, ਸੱਚਾ ਜੀਵਨ ਜੀ, ਨਾਮ ਨਾਲ ਪ੍ਰੀਤ ਜੋੜ, ਸਤਿਗੁਰ ਦੀ ਸ਼ਰਨ ਪੈ। ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸ ਨੇ ਸਭ ਕੁਝ ਜਾਣ ਲਿਆ। ਜਿਸ ਨੇ ਮਨ ਨੂੰ ਜਿੱਤ ਲਿਆ, ਉਸ ਨੇ ਸੰਸਾਰ ਜਿੱਤ ਲਿਆ। ਰਾਤ ਦਿਨ ਸੇ ਨਾਮ ਸਿਮਰਨ ਕਰ, ਉੱਠਦੇ ਬੈਠਦੇ ਨਾਮ ਲੈ, ਸਾਹਾਂ ਨਾਲ ਨਾਮ ਜੋੜ, ਫਿਰ ਕੋਈ ਡਰ ਨਹੀਂ ਰਹੇਗਾ। ਹੇ ਬਾਬਾ ਸ਼੍ਰੀ ਚੰਦ ਜੀ, ਤੇਰੀ ਕਿਰਪਾ ਨਾਲ ਮਨ ਨਿਰਲੇਪ ਹੋਵੇ, ਤੇਰੀ ਮਿਹਰ ਨਾਲ ਪ੍ਰੇਮ ਵਧੇ, ਤੇਰੇ ਚਰਨਾਂ ਵਿੱਚ ਸਦਾ ਨਿਵਾਸ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਤੇਰਾ ਨਾਮ, ਧੰਨ ਧੰਨ ਤੇਰੀ ਬਾਣੀ, ਧੰਨ ਧੰਨ ਤੇਰਾ ਦਰ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਧੰਨ ਬਾਬਾ ਸ਼੍ਰੀ ਚੰਦ ਜੀ। ਇੱਕ ਓੰਕਾਰ ਸਤਿਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਤੂੰ ਨਿਰਮਲ ਜੋਤ ਦਾ ਰੂਪ ਹੈ, ਤੂੰ ਸੱਚ ਦੇ ਸਮੁੰਦਰ ਵਿੱਚ ਲੀਨ ਰਹਿਣ ਵਾਲਾ ਹੈ। ਤੇਰੇ ਦਰਸ਼ਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਤੇਰਾ ਨਾਮ ਜਪਣ ਨਾਲ ਅੰਦਰ ਅੰਮ੍ਰਿਤ ਵਰਸਦਾ ਹੈ। ਹੇ ਬਾਬਾ ਸ਼੍ਰੀ ਚੰਦ ਜੀ, ਤੂੰ ਤਿਆਗ ਦਾ ਰਾਹ ਦਿਖਾਇਆ, ਤੂੰ ਨਾਮ ਦਾ ਦੀਵਾ ਜਗਾਇਆ, ਤੂੰ ਅਹੰਕਾਰ ਨੂੰ ਮਿਟਾਇਆ, ਤੂੰ ਮਨ ਨੂੰ ਮੰਦਰ ਬਣਾਇਆ। ਜਿਸ ਨੇ ਤੇਰਾ ਸਿਮਰਨ ਕੀਤਾ, ਉਸ ਦਾ ਜੀਵਨ ਸਫਲ ਹੋਇਆ। ਜਿਸ ਨੇ ਤੇਰਾ ਨਾਮ ਲਿਆ, ਉਸ ਦੇ ਦੁੱਖ ਦੂਰ ਹੋ ਗਏ। ਜਿਸ ਨੇ ਤੇਰੇ ਚਰਨ ਫੜੇ, ਉਸ ਨੂੰ ਸੱਚੀ ਸ਼ਾਂਤੀ ਮਿਲੀ।
ਹੇ ਮਨ, ਸੁਣ ਮੇਰੀ ਗੱਲ, ਇਹ ਜਗਤ ਛਲ ਹੈ, ਇਹ ਜਗਤ ਸੁਪਨਾ ਹੈ, ਇੱਥੇ ਕੋਈ ਸਦਾ ਨਾਲ ਨਹੀਂ। ਮਾਤਾ, ਪਿਤਾ, ਭਰਾ, ਭੈਣ ਸਭ ਸਮੇਂ ਦੇ ਨਾਲ ਵਿਛੜ ਜਾਣੇ ਹਨ। ਸੱਚਾ ਸਾਥੀ ਕੇਵਲ ਨਾਮ ਹੈ, ਸੱਚਾ ਸਹਾਰਾ ਕੇਵਲ ਪ੍ਰਭੂ ਹੈ। ਜਿਸ ਦਿਨ ਸਾਹ ਟੁੱਟੇਗਾ, ਉਸ ਦਿਨ ਸਭ ਕੁਝ ਇੱਥੇ ਰਹਿ ਜਾਵੇਗਾ। ਹੇ ਮਨ, ਕਿਉਂ ਲਾਲਚ ਕਰਦਾ ਹੈ, ਕਿਉਂ ਮੋਹ ਵਿੱਚ ਫਸਦਾ ਹੈ? ਧਨ ਨਾਲ ਕੋਈ ਨਹੀਂ ਬਚਿਆ, ਰਾਜ ਨਾਲ ਕੋਈ ਅਟਲ ਨਹੀਂ ਹੋਇਆ। ਨਾਮ ਨੂੰ ਹਿਰਦੇ ਵਿੱਚ ਵਸਾ, ਸਾਹ ਆਉਂਦੇ ਜਾਵੇ ਨਾਮ ਜਪਦਾ ਜਾ, ਕੰਮ ਕਰਦਾ ਰਹਿ ਪਰ ਮਨ ਪ੍ਰਭੂ ਨਾਲ ਜੋੜ। ਤਿਆਗ ਬਾਹਰ ਦਾ ਨਹੀਂ, ਅੰਦਰ ਦਾ ਹੈ। ਕੱਪੜੇ ਛੱਡਣ ਨਾਲ ਕੁਝ ਨਹੀਂ ਮਿਲਦਾ, ਮਨ ਦੇ ਵਿਕਾਰ ਛੱਡਣੇ ਪੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜੇ ਮਨ ਨੂੰ ਅੰਨ੍ਹਾ ਕਰਦੇ ਹਨ। ਜਿਸ ਨੇ ਇਹਨਾਂ ਨੂੰ ਮਾਰ ਲਿਆ, ਉਹ ਜਿਉਂਦਾ ਮੁਕਤ ਹੋ ਗਿਆ। ਉਹ ਹਰ ਥਾਂ ਪ੍ਰਭੂ ਨੂੰ ਵੇਖਦਾ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ। ਦਇਆ ਧਰਮ ਦੀ ਜੜ੍ਹ ਹੈ, ਖਿਮਾ ਮਨ ਦੀ ਸ਼ੋਭਾ ਹੈ, ਨਿਮਰਤਾ ਸੱਚੀ ਦੌਲਤ ਹੈ, ਸੰਤੋਖ ਸਭ ਤੋਂ ਵੱਡਾ ਖਜ਼ਾਨਾ ਹੈ। ਬਾਬਾ ਸ਼੍ਰੀ ਚੰਦ ਜੀ ਦੀ ਦ੍ਰਿਸ਼ਟੀ ਵਿੱਚ ਸਭ ਇੱਕੋ ਜੋਤ ਹਨ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਪ੍ਰਭੂ ਦੀ ਰਚਨਾ ਹਨ। ਹੇ ਮਨੁੱਖਾ, ਤੂੰ ਦੂਜਿਆਂ ਨੂੰ ਦੁੱਖ ਦੇ ਕੇ ਸੁੱਖ ਨਹੀਂ ਪਾ ਸਕਦਾ, ਤੂੰ ਝੂਠ ਨਾਲ ਸੱਚ ਨਹੀਂ ਲੱਭ ਸਕਦਾ, ਤੂੰ ਹੰਕਾਰ ਨਾਲ ਪ੍ਰਭੂ ਨਹੀਂ ਮਿਲ ਸਕਦਾ। ਸੱਚ ਬੋਲ, ਸੱਚ ਕਮਾ, ਸੱਚਾ ਜੀਵਨ ਜੀ, ਨਾਮ ਨਾਲ ਪ੍ਰੀਤ ਜੋੜ, ਸਤਿਗੁਰ ਦੀ ਸ਼ਰਨ ਪੈ। ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸ ਨੇ ਸਭ ਕੁਝ ਜਾਣ ਲਿਆ। ਜਿਸ ਨੇ ਮਨ ਨੂੰ ਜਿੱਤ ਲਿਆ, ਉਸ ਨੇ ਸੰਸਾਰ ਜਿੱਤ ਲਿਆ। ਰਾਤ ਦਿਨ ਸੇ ਨਾਮ ਸਿਮਰਨ ਕਰ, ਉੱਠਦੇ ਬੈਠਦੇ ਨਾਮ ਲੈ, ਸਾਹਾਂ ਨਾਲ ਨਾਮ ਜੋੜ, ਫਿਰ ਕੋਈ ਡਰ ਨਹੀਂ ਰਹੇਗਾ। ਹੇ ਬਾਬਾ ਸ਼੍ਰੀ ਚੰਦ ਜੀ, ਤੇਰੀ ਕਿਰਪਾ ਨਾਲ ਮਨ ਨਿਰਲੇਪ ਹੋਵੇ, ਤੇਰੀ ਮਿਹਰ ਨਾਲ ਪ੍ਰੇਮ ਵਧੇ, ਤੇਰੇ ਚਰਨਾਂ ਵਿੱਚ ਸਦਾ ਨਿਵਾਸ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਤੇਰਾ ਨਾਮ, ਧੰਨ ਧੰਨ ਤੇਰੀ ਬਾਣੀ, ਧੰਨ ਧੰਨ ਤੇਰਾ ਦਰ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ।
ਧੰਨ ਬਾਬਾ ਸ਼੍ਰੀ ਚੰਦ ਜੀ। ਇੱਕ ਓੰਕਾਰ ਸਤਿਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਤੂੰ ਨਿਰਮਲ ਜੋਤ ਦਾ ਰੂਪ ਹੈ, ਤੂੰ ਸੱਚ ਦੇ ਸਮੁੰਦਰ ਵਿੱਚ ਲੀਨ ਰਹਿਣ ਵਾਲਾ ਹੈ। ਤੇਰੇ ਦਰਸ਼ਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਤੇਰਾ ਨਾਮ ਜਪਣ ਨਾਲ ਅੰਦਰ ਅੰਮ੍ਰਿਤ ਵਰਸਦਾ ਹੈ। ਹੇ ਬਾਬਾ ਸ਼੍ਰੀ ਚੰਦ ਜੀ, ਤੂੰ ਤਿਆਗ ਦਾ ਰਾਹ ਦਿਖਾਇਆ, ਤੂੰ ਨਾਮ ਦਾ ਦੀਵਾ ਜਗਾਇਆ, ਤੂੰ ਅਹੰਕਾਰ ਨੂੰ ਮਿਟਾਇਆ, ਤੂੰ ਮਨ ਨੂੰ ਮੰਦਰ ਬਣਾਇਆ। ਜਿਸ ਨੇ ਤੇਰਾ ਸਿਮਰਨ ਕੀਤਾ, ਉਸ ਦਾ ਜੀਵਨ ਸਫਲ ਹੋਇਆ। ਜਿਸ ਨੇ ਤੇਰਾ ਨਾਮ ਲਿਆ, ਉਸ ਦੇ ਦੁੱਖ ਦੂਰ ਹੋ ਗਏ। ਜਿਸ ਨੇ ਤੇਰੇ ਚਰਨ ਫੜੇ, ਉਸ ਨੂੰ ਸੱਚੀ ਸ਼ਾਂਤੀ ਮਿਲੀ। ਹੇ ਮਨ, ਸੁਣ ਮੇਰੀ ਗੱਲ, ਇਹ ਜਗਤ ਛਲ ਹੈ, ਇਹ ਜਗਤ ਸੁਪਨਾ ਹੈ, ਇੱਥੇ ਕੋਈ ਸਦਾ ਨਾਲ ਨਹੀਂ। ਮਾਤਾ, ਪਿਤਾ, ਭਰਾ, ਭੈਣ ਸਭ ਸਮੇਂ ਦੇ ਨਾਲ ਵਿਛੜ ਜਾਣੇ ਹਨ। ਸੱਚਾ ਸਾਥੀ ਕੇਵਲ ਨਾਮ ਹੈ, ਸੱਚਾ ਸਹਾਰਾ ਕੇਵਲ ਪ੍ਰਭੂ ਹੈ। ਜਿਸ ਦਿਨ ਸਾਹ ਟੁੱਟੇਗਾ, ਉਸ ਦਿਨ ਸਭ ਕੁਝ ਇੱਥੇ ਰਹਿ ਜਾਵੇਗਾ। ਹੇ ਮਨ, ਕਿਉਂ ਲਾਲਚ ਕਰਦਾ ਹੈ? ਕਿਉਂ ਮੋਹ ਵਿੱਚ ਫਸਦਾ ਹੈ? ਧਨ ਨਾਲ ਕੋਈ ਨਹੀਂ ਬਚਿਆ, ਰਾਜ ਨਾਲ ਕੋਈ ਅਟਲ ਨਹੀਂ ਹੋਇਆ। ਨਾਮ ਨੂੰ ਹਿਰਦੇ ਵਿੱਚ ਵਸਾ, ਸਾਹ ਆਉਂਦੇ ਜਾਵੇ ਨਾਮ ਜਪਦਾ ਜਾ, ਕੰਮ ਕਰਦਾ ਰਹਿ, ਪਰ ਮਨ ਪ੍ਰਭੂ ਨਾਲ ਜੋੜ। ਤਿਆਗ ਬਾਹਰ ਦਾ ਨਹੀਂ, ਅੰਦਰ ਦਾ ਹੈ। ਕੱਪੜੇ ਛੱਡਣ ਨਾਲ ਕੁਝ ਨਹੀਂ ਮਿਲਦਾ, ਮਨ ਦੇ ਵਿਕਾਰ ਛੱਡਣੇ ਪੈਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜੇ ਮਨ ਨੂੰ ਅੰਨ੍ਹਾ ਕਰਦੇ ਹਨ। ਜਿਸ ਨੇ ਇਹਨਾਂ ਨੂੰ ਮਾਰ ਲਿਆ, ਉਹ ਜਿਉਂਦਾ ਮੁਕਤ ਹੋ ਗਿਆ। ਉਹ ਹਰ ਥਾਂ ਪ੍ਰਭੂ ਨੂੰ ਵੇਖਦਾ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ। ਦਇਆ ਧਰਮ ਦੀ ਜੜ੍ਹ ਹੈ, ਖਿਮਾ ਮਨ ਦੀ ਸ਼ੋਭਾ ਹੈ, ਨਿਮਰਤਾ ਸੱਚੀ ਦੌਲਤ ਹੈ, ਸੰਤੋਖ ਸਭ ਤੋਂ ਵੱਡਾ ਖਜ਼ਾਨਾ ਹੈ। ਬਾਬਾ ਸ਼੍ਰੀ ਚੰਦ ਜੀ ਦੀ ਦ੍ਰਿਸ਼ਟੀ ਵਿੱਚ ਸਭ ਇੱਕੋ ਜੋਤ ਹਨ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਪ੍ਰਭੂ ਦੀ ਰਚਨਾ ਹਨ। ਹੇ ਮਨੁੱਖਾ, ਤੂੰ ਦੂਜਿਆਂ ਨੂੰ ਦੁੱਖ ਦੇ ਕੇ ਸੁੱਖ ਨਹੀਂ ਪਾ ਸਕਦਾ, ਤੂੰ ਝੂਠ ਨਾਲ ਸੱਚ ਨਹੀਂ ਲੱਭ ਸਕਦਾ, ਤੂੰ ਹੰਕਾਰ ਨਾਲ ਪ੍ਰਭੂ ਨਹੀਂ ਮਿਲ ਸਕਦਾ। ਸੱਚ ਬੋਲ, ਸੱਚ ਕਮਾ, ਸੱਚਾ ਜੀਵਨ ਜੀ, ਨਾਮ ਨਾਲ ਪ੍ਰੀਤ ਜੋੜ, ਸਤਿਗੁਰ ਦੀ ਸ਼ਰਨ ਪੈ।
ਜਿਸ ਨੇ ਆਪਣੇ ਆਪ ਨੂੰ ਜਾਣ ਲਿਆ, ਉਸ ਨੇ ਸਭ ਕੁਝ ਜਾਣ ਲਿਆ। ਜਿਸ ਨੇ ਮਨ ਨੂੰ ਜਿੱਤ ਲਿਆ, ਉਸ ਨੇ ਸੰਸਾਰ ਜਿੱਤ ਲਿਆ। ਰਾਤ ਦਿਨ ਸੇ ਨਾਮ ਸਿਮਰਨ ਕਰ, ਉੱਠਦੇ ਬੈਠਦੇ ਨਾਮ ਲੈ, ਸਾਹਾਂ ਨਾਲ ਨਾਮ ਜੋੜ, ਫਿਰ ਕੋਈ ਡਰ ਨਹੀਂ ਰਹੇਗਾ। ਏ ਬਾਬਾ ਸ਼੍ਰੀ ਚੰਦ ਜੀ, ਤੇਰੀ ਕਿਰਪਾ ਨਾਲ ਮਨ ਨਿਰਲੇਪ ਹੋਵੇ, ਤੇਰੀ ਮਿਹਰ ਨਾਲ ਪ੍ਰੇਮ ਵਧੇ, ਤੇਰੇ ਚਰਨਾਂ ਵਿੱਚ ਸਦਾ ਨਿਵਾਸ ਮਿਲੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਤੇਰਾ ਨਾਮ, ਧੰਨ ਧੰਨ ਤੇਰੀ ਬਾਣੀ, ਧੰਨ ਧੰਨ ਤੇਰਾ ਦਰ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਜੋ ਇਹ ਬਾਣੀ ਪੜ੍ਹਦਾ ਹੈ, ਉਸ ਦੇ ਮਨ ਨੂੰ ਸ਼ਾਂਤੀ ਮਿਲੇ। ਜੋ ਇਹ ਬਾਣੀ ਸੁਣਦਾ ਹੈ, ਉਸ ਦੇ ਦੁੱਖ ਦੂਰ ਹੋਣ। ਜੋ ਇਹ ਬਾਣੀ ਮਨ ਵਿੱਚ ਵਸਾਵੇ, ਉਸ ਦਾ ਜੀਵਨ ਸਫਲ ਹੋ ਜਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ।